ਅਰਧਾਂਗੀ ਮੰਡਲ ਤੇ ਹਾਜ਼ਰੀਨ ਦੋਸਤੋ, ਵਿਸ਼ੇਸ਼ ਕਰਕੇ ਸਾਡੇ ਵਿਸ਼ੇਸ਼ ਮਹਿਮਾਨ ਬਲਬੀਰ ਸਿੰਘ ਜੀ ਢੋਲ, ਅਫਸਰਾਂ ਦੀ ਦੁਨੀਆ 'ਚ ਵੀ ਸਾਡੇ ਨਾਲ ਰਹੇ, ਮਿੱਤਰਾਂ ਦੀ ਦੁਨੀਆ 'ਚ ਸਾਡੇ ਨਾਲ, ਪੰਜਾਬ ਸਰਕਾਰ ਚੰਗੇ ਚੰਗੇ ਅਹੁਦੇ 'ਤੇ ਰਹੇ, ਪੰਜਾਬੀ ਸਾਹਿਤ ਦੀ ਦੁਨੀਆ 'ਚ ਤੇ ਨਾਲ ਪੁਆਧੀ ਬੋਲੀ 'ਚ ਵੀ।
ਸਾਡੇ ਦਰਮਿਆਨ ਸਰਦਾਰ ਜਤਿੰਦਰ ਸਿੰਘ ਧਾਲੀਵਾਲ ਜੀ, ਜੋ ਕਿ ਮੁੱਲਾਂਪੁਰ ਗਰੀਬਦਾਸ ਦੇ ਸਰਪੰਚ ਨੇ, ਉਹ ਵੀ ਤਸ਼ਰੀਫ ਲਿਆਏ ਨੇ। ਸੋ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਮਲਕੀਤ ਔਜਲਾ ਜੀ ਉਹਨਾਂ ਦਾ ਬੁੱਕਿਆਂ ਨਾਲ ਸਵਾਗਤ ਕਰ ਰਹੇ ਨੇ, ਸਰਦਾਰ ਜਤਿੰਦਰ ਸਿੰਘ ਧਾਲੀਵਾਲ ਜੀ। ਸਾਡੇ ਦਰਮਿਆਨ ਸਾਡੇ ਵੀਰ ਗੁਰਮੀਤ ਸਿੰਗਲ ਜੀ ਵੀ ਤਸ਼ਰੀਫ ਲਿਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ।
ਮੈਂ ਵਧਾਈ ਦਿੰਦਾ ਸਰਦਾਰ ਮਹਿਮਾ ਸਿੰਘ ਸੁਤੰਤਰਤਾ ਸੰਗਰਾਮੀ, ਉਹਨਾਂ ਨੂੰ ਜਿੰਦਾ ਕਰ, ਤੇ ਨਾਲ ਹੀ ਮੈਂ ਮੁੱਲਾਂਪੁਰ ਤੋਂ ਸਰਪੰਚ ਸਾਹਿਬ ਨੇ, ਮੁੱਲਾਂਪੁਰ ਦੇ ਮੁੱਖ ਮੰਤਰੀ, ਇਹਨਾਂ ਵਾਸਤੇ ਪਹਿਲਾਂ ਤਾੜੀਆਂ ਮਾਰੋ, ਜ਼ੋਰਦਾਰ ਤਾੜੀ। ਖੁਸ਼ੀ ਦੀ ਗੱਲ ਹੈ, ਔਜਲਾ ਸਾਹਿਬ ਨੇ ਮੁੱਲਾਂਪੁਰ ਦਾ ਨਾਮ ਚਮਕਾਇਆ ਤੇ ਅੱਗੇ ਨੂੰ ਇਸੇ ਤਰ੍ਹਾਂ ਇਹਨਾਂ ਦੀ ਕਲਮ ਚੱਲਦੀ ਰਹੇਗੀ। ਹਾਂਜੀ ਢੋਲ ਸਾਹਿਬ, ਇਹ ਦੱਸੋ, ਮੈਂ ਪੁਆਧੀ ਗੱਲ ਹੈ ਤੇ ਹੈ ਜੀ ਪੁਆਧੀ ਗੱਲ ਹੈ ਜੀ, ਚਲੋ ਠੀਕ ਹੈ। ਅਸਲ ਮਾ ਮੈਂ ਪਹਿਲਾਂ ਤਾਂ ਗੀਤਕਾਰ ਹਾਂ, ਪੰਜਾਬੀ ਦੇ ਕਾਫੀ ਕੁਝ ਲਿਖਿਆ। ਫਿਰ ਡਾਕਟਰ ਗੁਰਮੀਤ ਸਿੰਘ ਨੇ ਮੈਨੂੰ ਇੱਧਰ ਨੂੰ ਤੋਰ ਲਿਆ ਥੋੜ੍ਹਾ ਜਿਹਾ, ਉਹਨਾਂ ਦਾ ਸਾਥ ਢੋਲ ਸਾਹਿਬ ਨੇ ਵੀ ਜੋ ਕੁਛ ਮੈਂ ਲਿਖਿਆ ਹੈ ਕਹਿੰਦੇ ਵੀ ਉਹਨੂੰ ਹੁਣ ਟਕਸਾਲੀ ਪੰਜਾਬੀ 'ਚ ਵੀ ਲਿਖਦੇ, ਬਹੁਤ ਵਧੀਆ ਗੱਲ ਹੈ। ਪਰ ਮੈਂ ਹਾਲੇ ਮਨ ਨਹੀਂ ਬਣਾਇਆ, ਕਿਉਂਕਿ ਮੇਰੀਆਂ ਪਹਿਲਾਂ ਕਿਤਾਬਾਂ ਉਹ ਵਿਕਣਗੀਆਂ, ਵਿਕਣੀਆਂ ਤਾਂ ਹੈ, ਤੁਸੀਂ ਲੈ ਸਕਦੇ ਆ ਬਾਈ, ਜਿਹਨੂੰ ਲੋੜ ਹੋਵੇ ਉਹ ਜ਼ਰੂਰ ਪੜ੍ਹ ਲਿਓ। ਬਹੁਤ ਹਿਮਾਚਲ ਨਾਲ ਵੀ ਥੋੜ੍ਹਾ ਜਿਹਾ ਹਿਮਾਚਲ ਮਿਲ ਗਿਆ, ਹਰਿਆਣੇ 'ਚ ਵੀ ਬਾਕੀ ਹਰਿਆਣਾ, ਪੰਜਾਬ ਮਾ ਵੀ ਬਾਕੀ ਪੰਜਾਬ ਹੈ, ਪਰ ਨਰੋਲ ਪੁਆਧੀ ਇਲਾਕਾ ਤਾਂ ਹੁਣ ਚੰਡੀਗੜ੍ਹ ਹੀ ਰਹਿ ਗਿਆ। ਹਮੇਂ 400 ਪਿੰਡ ਲੈ ਗਏ। ਇੱਕ ਗੀਤ ਬੋਲੂੰਗਾ ਮੈਂ, ਉਹ ਤੋਂ ਪਹਿਲਾਂ ਇੱਕ ਸ਼ੇਰ ਬੋਲਦਾ। ਮਾਰੀ ਧਰਤੀ ਬੜੀ ਓ ਸੋਹਣੀ ਹੈ, ਸਾਰੇ ਫਿਰ ਬਹੁਤ ਪਿਆਰੀ ਧਰਤੀ ਹੈ, ਇਹਨੂੰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ। ਮਾਰੀ ਧਰਤੀ ਬੜੀ ਸੋਹਣੀ ਹੈ, ਮਾਰਾ ਹੱਸਦਾ ਸਦਾ ਪੰਜਾਬ ਰਹੈ। ਕੁਦਰਤ ਕੀ ਖਿੜੀ ਕਿਆਰੀ ਮਾਂ, ਇੱਕ ਖਿੜਿਆ ਫੁੱਲ ਗੁਲਾਬ ਰਹੈ।
ਨਾਰਮਲ ਹੈ, ਨਾਰਮਲ
ਮਾਝਾ ਮਾਲਵਾ ਵੀ ਬੜੇ ਸੋਹਣੇ ਐ, ਚੜ੍ਹਦੀ ਕਲਾ ਮਗਲੇ ਦੁਆਬ ਰਹੈ।
ਨਾਰਮਲ ਜਿਹਾ ਕੱਢਿਆ ਕੋਈ।
ਮਟੌਰੀਆ ਮਿੱਠੜੇ ਬੋਲ ਵਾਦੀ ਕੇ, ਮਟੌਰੀਆ ਮਿੱਠੜੇ ਬੋਲ ਵਾਦੀ ਕੇ,
ਵਾਹ।
ਮਟੌਰੀਆ ਮਿੱਠੜੇ ਬੋਲ ਵਾਦੀ ਕੇ, ਮਾਰਾ ਵਸਦਾ ਸਦਾ ਪੁਆਧ ਰਹੇ, ਮਾਰਾ ਵਸਦਾ ਸਦਾ ਪੁਆਧ ਰਹੇ, ਮਾਰਾ ਵਸਦਾ ਸਦਾ ਪੁਆਧ ਰਹੇ। ਉਹਨਾਂ ਦਾ 1966 ਦਾ ਉੱਥੇ ਬਹੁਤ ਜ਼ਿਆਦਾ ਬਹੁਤ ਬੜਾ ਪੰਜਾਬ ਦਾ, ਉਹ ਤੋਂ ਪਹਿਲਾਂ ਬਹੁਤ ਬੜਾ ਪੰਜਾਬ ਦਾ, ਪਹਿਲਾਂ ਛੋਟਾ ਰਹਿ ਗਿਆ ਜਦੋਂ ਪਾਕਿਸਤਾਨ ਬਣਿਆ। ਤੇ 66 ਦੀ ਗੱਲ ਆ ਗਈ। ਪੰਜਾਬੀ ਸੂਬਾ ਲੈ ਕੇ ਹਟਿਆ, ਭਲੇ ਮਾਣਸਾ ਦੱਸ ਕਿਆ ਖੱਟਿਆ। ਪੰਜਾਬੀ ਸੂਬਾ ਲੈ ਕੇ ਹਟਿਆ, ਭਲੇ ਮਾਣਸੋ ਦੱਸ ਕਿਆ ਖੱਟਿਆ। ਅਨਮੋਲ ਖਜ਼ਾਨਾ ਮਾਂ ਬੋਲੀ ਕਾ, ਅਨਮੋਲ ਖਜ਼ਾਨਾ ਮਾਂ ਬੋਲੀ ਕਾ, ਆਪਣੇ ਆਪ ਲੁਟਾ ਕੇ ਬਹਿ ਗਿਆ। ਧਰਤ ਪੁਆਧ ਕੇ ਟੋਟੇ ਹੋ ਗਏ, ਪਿੱਟ ਪਟੌਆ ਪੱਲੇ ਪੈ ਗਿਆ। ਪੁਆਧ ਹਮਾਰੇ ਕੇ ਟੋਟੇ ਹੋ ਗਏ, ਪਿੱਟ ਪਟੌਆ ਪੱਲੇ ਪੈ ਗਿਆ। ਦਿੱਲੀ ਤੱਕ ਹਰਿਆਣਾ ਸਾਰਾ, ਅੱਧਾ ਐਚਪੀ ਹੋਇਆ ਤਾਂ ਮਾਰਾ। ਦਿੱਲੀ ਤੱਕ ਹਰਿਆਣਾ ਸਾਰਾ, ਅੱਧਾ ਹਿਮਾਚਲ ਹੈ ਤਾਂ ਮਾਰਾ। ਇਬ ਸੂਬੇ ਕੀ ਸੂਬੀ ਬਣ ਗਏ, ਇਬ ਸੂਬੇ ਕੀ ਸੂਬੀ ਬਣ ਗਈ, ਮਾਰੇ ਪੱਲੇ ਦੱਸ ਕਿਆ ਰਹਿ ਗਿਆ। ਧਰਤ ਪੁਆਧ ਕੇ ਟੋਟੇ ਹੋ ਗਏ, ਪਿੱਟ ਪਟੌਆ ਪੱਲੇ ਪੈ ਗਿਆ। ਮਾਝਾ ਮਾਲਵਾ ਪੂਰਬ ਸੂਰੇ, ਗੈਲ ਦੁਆਬਾ ਤਿੰਨੇ ਪੁਰੇ। ਮਾਝਾ ਮਾਲਵਾ ਪੂਰਬ ਸੂਰੇ, ਗੈਲ ਦੁਆਬਾ ਤਿੰਨੇ ਪੁਰੇ। ਸਿਆਸਤ ਕੇ ਦਰਿਆ ਮਾਂ ਲੋਕੋ, ਪੁਆਧ ਮਾਰਾ ਤਾਂ ਐਵੇਂ ਵਹਿ ਗਿਆ। ਧਰਤ ਪੁਆਧ ਕੇ ਟੋਟੇ ਹੋ ਗਏ, ਪਿੱਟ ਪਟੌਆ ਪੱਲੇ ਪੈ ਗਿਆ। ਪੁਆਧ ਮਾਰੇ ਨੂੰ ਲੱਗ ਗਿਆ ਰਗੜਾ, ਚੰਡੀਗੜ੍ਹ ਕਾ ਵਿੱਚ ਹੀ ਝਗੜਾ। ਪੁਆਧ ਮਾਰੇ ਨੂੰ ਲੱਗ ਗਿਆ ਰਗੜਾ, ਪੁਆਧ ਮਾਰੇ ਨੂੰ ਲੱਗ ਗਿਆ ਰਗੜਾ, ਚੰਡੀਗੜ੍ਹ ਕਾ ਪਿੱਛੇ ਹੀ ਝਗੜਾ। ਮਟੌਰ ਵਾਲੇ ਕਾ ਦਰਦ ਛਲਕਿਆ, ਆਪਣੇ ਗੀਤਾਂ ਮਾਂ ਸਭ ਕੇ ਗਿਆ। ਧਰਤ ਪੁਆਧ ਕੇ ਟੋਟੇ ਹੋ ਗਏ, ਪਿੱਟ ਪਟੌਆ ਪੱਲੇ ਪੈ ਗਿਆ। ਪੰਜਾਬੀ ਸੂਬਾ ਲੈ ਕੇ ਹਟਿਆ, ਭਲੇ ਮਾਨਸਾ ਦੱਸ ਕਿਆ ਖਟਿਆ। ਅਨਮੋਲ ਖਜ਼ਾਨਾ ਮਾਂ ਬੋਲੀ ਕਾ, ਆਪਣੇ ਆਪ ਲੁਟਾ ਕੇ ਬਹਿ ਗਿਆ। ਧਰਤ ਪੁਆਧ ਕੇ ਟੋਟੇ ਹੋ ਗਏ, ਪਿੱਟ ਪਟੌਆ ਪੱਲੇ ਪੈ ਗਿਆ। ਪੁਆਧ ਮਾਰੇ ਸੋਚੇ ਉਹਦੇ ਪਿੱਠ ਪਟੂਆ ਪੱਲੇ ਪੈ ਗਿਆ, ਹੁਣ ਸੂਬੇ ਕੀ ਸੁੱਤੀ ਰਹੀ।
ਵਾਹ ਜੀ ਵਾਹ, ਬਹੁਤ ਅੱਛਾ।
ਧੰਨਵਾਦ।
ਹਾਂ।
ਬਹੁਤ ਬਹੁਤ ਧੰਨਵਾਦ ਜੀ।